ਸੱਚ ਦੀ ਆਵਾਜ਼ ਜੋ ਬੁਲੰਦ ਕਰਦਾ ਹੈ, ਉਹਨਾਂ ਨੂੰ ਜਿਹੜਾ ਹੈ ਕਹਿ ਲਓ ਕਿ ਹਕੂਮਤ ਯਤਨ ਕਰਦੀ ਹੈ ਜਾਂ ਤੇ ਅਸੀਂ ਇਹਨਾਂ ਨੂੰ ਖਰੀਦੀਏ ਜਾਂ ਆਪਣਾ ਪ੍ਰਭਾਵ ਇਹਨਾਂ ਤੇ ਪਾ ਕੇ ਇਹਨਾਂ ਨੂੰ ਡਰਾਈਏ, ਧਮਕਾਈਏ, ਜਾਂ ਜੇਲ੍ਹਾਂ ਵਿੱਚ ਸੁੱਟ ਦਈਏ ਜਾਂ ਫਾਂਸੀ ਦੇ ਫੰਦਿਆਂ ਤੇ ਲਟਕਾ ਦਈਏ, ਤੇ ਆਦਿ ਬੜੇ ਯਤਨ ਨੇ। ਬਾਬਰ ਨੂੰ ਅੱਜ ਤੱਕ ਕਿਸੇ ਨੇ ਜਿਹੜਾ ਹੈ ਕਹਿ ਲਓ ਕਿ ਅੱਗਿਓਂ ਬੋਲਣ ਦਾ ਹੀਆ ਨਹੀਂ ਸੀ ਕੀਤਾ, ਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਇਹ ਬਚਨ ਕਹੇ ਨੇ, ਬਾਬਰ ਤੂੰ ਜਾਬਰ ਹੈ, ਬੜਾ ਜ਼ਬਰ ਜ਼ੁਲਮ ਕੀਤਾ ਹੈ ਤੂੰ ਤੇ। ਬਾਬਰ ਕਹਿੰਦਾ ਕਿ ਇਹਨਾਂ ਨੂੰ ਵੀ ਗ੍ਰਿਫਤਾਰ ਕਰੋ ਤੇ ਜੇਲ੍ਹ ਵਿੱਚ ਪਾਓ। ਗੁਰੂ ਨਾਨਕ ਸਾਹਿਬ ਜੀ ਨੂੰ ਜੇਲ੍ਹ ਵਿੱਚ ਰੱਖਿਆ ਗਿਆ। ਉਹ ਵੱਖਰਾ ਵਿਸ਼ਾ ਹੈ ਕਿ ਬਾਅਦ ਦੇ ਵਿੱਚ ਫਿਰ ਆਪ ਹੀ ਹੱਥ ਜੋੜਦਾ ਹੈ, ਜਦੋਂ ਵੇਖਦਾ ਹੈ ਕਿ ਚੱਕੀ ਆਪਣੇ ਆਪ ਹੀ ਚੱਲ ਰਹੀ ਹੈ, ਕਿ ਇਹ ਤੇ ਕੋਈ ਆਮ ਨਹੀਂ, ਕੋਈ ਖਾਸ ਹੈ, ਇਹਦੇ ਵਿੱਚ ਕੋਈ ਕਰਾਮਾਤ ਹੈ, ਕੋਈ ਸੰਤ ਫਕੀਰ ਹੈ। ਇੱਦਾਂ ਹੀ ਕਹਿ ਲਓ ਕਿ ਸਮੇਂ-ਸਮੇਂ ਸਿਰ ਜੇਕਰ ਆਪਾਂ ਹਰ ਇੱਕ ਪੱਖ ਨੂੰ ਵਿਚਾਰੀਏ ਨਾ, ਆਪਣੀ ਹਕੂਮਤ ਦਾ ਕਹਿ ਲਓ ਕਿ ਦਬਦਬਾ ਹਰ ਕੋਈ ਪਾਉਣਾ ਚਾਹੁੰਦਾ ਹੈ। ਹਮਾਯੂ ਵੀ ਆ ਕੇ ਤਲਵਾਰ ਕੱਢਦਾ ਹੈ, ਗੁਰੂ ਸਾਹਿਬ ਜੀ ਕਹਿੰਦੇ ਰਹਿਣ ਦੇ, ਜਿੱਥੇ ਵਸ ਚੱਲਣਾ ਚਾਹੀਦਾ ਸੀ ਉੱਥੋਂ ਤੇ ਭੱਜ ਕੇ ਆ ਗਿਆ, ਸਾਡੇ ਅੱਗੇ ਤੂੰ ਤਲਵਾਰਾਂ ਕੱਢਦਾ। ਭਾਵ ਇਹ ਕਿ ਗੁਰੂ ਘਰ ਨੇ ਜਿਹੜਾ ਹੈ, ਗੁਰੂ ਨਾਨਕ ਦੇ ਦਰ ਨੇ ਕਿਸੇ ਦੇ ਅੱਗੇ ਈਨ ਨਹੀਂ ਮੰਨੀ, ਕਿਸੇ ਦੇ ਅੱਗੇ ਆਪਣਾ ਸਿਰ ਨਹੀਂ ਨਿਵਾਇਆ। ਉਹ ਭਾਵੇਂ ਜ਼ਾਲਮ ਤੋਂ ਜ਼ਾਲਮ ਜਿਹੜੀ ਹੈ ਹਕੂਮਤ ਵੀ ਆਈ ਹੈ, ਉਹਦਾ ਟਾਕਰਾ ਕੀਤਾ। ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਹੁੰਦੀ ਹੈ ਜਹਾਂਗੀਰ ਵੇਲੇ, ਤੇ ਛੇਵੇਂ ਪਾਤਸ਼ਾਹ ਵੇਲੇ ਜਿਹੜਾ ਹੈ ਅਸਲ ਦੇ ਵਿੱਚ ਗ੍ਰਿਫਤਾਰ ਕੀਤਾ ਜਾਂਦਾ ਹੈ ਛੇਵੇਂ ਪਾਤਸ਼ਾਹ ਜੀ ਨੂੰ, ਨਜ਼ਰਬੰਦ ਕਰ ਦਿੱਤਾ ਜਾਂਦਾ ਹੈ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ। ਇਹ ਵੀ ਆਪ ਜਾਣਦੇ ਹੋ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤਿਨਾਂ ਨੂੰ ਦਿੱਲੀ ਦੇ ਚਾਂਦਨੀ ਚੌਕ ਵਿਖੇ ਜਿਹੜਾ ਹੈ ਸ਼ਹੀਦ ਕੀਤਾ ਜਾਂਦਾ ਹੈ। ਦਸਮ ਪਾਤਸ਼ਾਹ ਵੇਲੇ ਤੇ ਕੰਮ ਬਹੁਤ ਵਧਿਆ।
ਕਿ ਜਿਵੇਂ ਇਹ ਅੱਜ ਦਾ ਮਾਹੌਲ ਸੀ, ਉਸ ਸਮੇਂ ਵੀ ਇੱਦਾਂ ਦਾ ਹੀ ਮਾਹੌਲ। ਤੇ ਸੱਚ ਦੀ ਆਵਾਜ਼ ਦਬਾਈ ਨਹੀਂ ਗਈ, ਸਗੋਂ ਜਿਹੜਾ ਹੋਰ ਬੁਲੰਦ ਕੀਤੀ ਹੈ। ਭਾਵਾਂ ਕਿ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਹੈ, ਚਾਲੀ ਸਿੰਘਾਂ ਦੀ ਸ਼ਹਾਦਤ ਹੈ, ਇਤਿਆਦਿਕ ਮਾਂ ਗੁਜਰ ਕੌਰ ਹੈ, ਬਹੁਤ ਸਿੰਘ ਸਿੰਘਣੀਆਂ ਨੇ ਜਿਨ੍ਹਾਂ ਨੇ ਵੱਧ ਚੜ੍ਹ ਕੇ ਇਹ ਕਹਿ ਲਓ ਕਿ ਸ਼ਹਾਦਤ ਦਾ ਜਾਮ ਪੀਤਾ ਹੈ, ਪਰ ਜ਼ਬਰ ਜ਼ੁਲਮ ਕਰਨ ਵਾਲੇ ਅੱਗੇ ਜਿਹੜਾ ਆਪਣੀ ਕੀਮ ਨਹੀਂ ਮੰਨੀ। ਇੱਦਾਂ ਹੀ ਭਾਈ ਮਨੀ ਸਿੰਘ ਜੀ, ਜਿਨ੍ਹਾਂ ਦਾ ਬੰਦ ਬੰਦ ਕੱਟਿਆ ਜਾਂਦਾ ਹੈ। ਭਾਈ ਸੁਬੇਗ ਸਿੰਘ, ਸਾਵਾਸ ਸਿੰਘ ਜੀ, ਜਿਨ੍ਹਾਂ ਨੂੰ ਚਰਖੜੀਆਂ ਤੇ ਚਾੜ੍ਹਿਆ ਜਾਂਦਾ ਹੈ। ਕਿਉਂ? ਸਾਡੇ ਅਧੀਨ ਹੋ ਜਾਓ ਜੀ, ਤੁਸੀਂ ਸਾਡੀ ਭਾਸ਼ਾ ਬੋਲੋ। ਕਹਿਣ ਲੱਗੇ ਨਹੀਂ, ਅਸੀਂ ਗੁਰੂ ਤੋਂ ਬੇਮੁਖ ਨਹੀਂ ਹੋ ਸਕਦੇ, ਚਰਖੜੀ ਤੇ ਚਾੜ੍ਹਨਾ ਚਾੜ੍ਹ ਦਿਓ। ਤੇ ਚਰਖੜੀ ਆਪ ਨੇ ਵੇਖੀ ਹੋਏਗੀ ਜਾਂ ਫਿਰ ਤਸਵੀਰ ਵਿੱਚ ਜਿਹੜਾ ਹੈ ਉਹਦਾ ਦ੍ਰਿਸ਼ ਵੇਖਿਆ ਹੋਏਗਾ ਕਿ ਸਮਾਂ ਬੜਾ ਭਿਆਨਕ ਸੀ ਕਿ ਇੱਕ ਬੰਨੇ ਇੱਕ ਚਰਖੜੀ ਤੇ ਬੰਦੇ ਨੂੰ ਬੰਨ੍ਹਿਆ ਜਾਂਦਾ ਹੈ, ਦੂਜੇ ਪਾਸੇ ਕਹਿ ਲਓ ਕਿ ਤਿੱਖੇ ਕਹਿ ਲਓ ਬਲੇਡ ਨੇ ਖੰਜਰ ਦੀ ਤਰ੍ਹਾਂ, ਔਰ ਜਦੋਂ ਚਰਖੜੀ ਗਿੜ ਚਲਾਈ ਜਾਂਦੀ ਹੈ ਤੇ ਉਸ ਸਮੇਂ ਜਿਹੜਾ ਹੈ ਉਹ ਤਿੱਖੇ ਬਲੇਡ ਜਿਹੜੇ ਨੇ ਸਰੀਰ ਦੇ ਵਿੱਚ ਵੱਜਦੇ ਨੇ ਆ ਕੇ। ਹੁਣ ਇੱਕ ਸ਼ਹਾਦਤ ਨਹੀਂ ਹੈ ਇੱਥੇ, ਜੇ ਆਪਾਂ ਇਸ ਪੱਖ ਨੂੰ ਵਿਚਾਰਦੇ ਹਾਂ, ਇਹ ਸ਼ੁਰੂ ਤੋਂ ਇੱਦਾਂ ਹੈ। ਪਹਿਲਾ ਸ਼ਹੀਦ ਜਿਹੜਾ ਕੌਮ ਦਾ ਹੈ, ਤਾਰੂ ਪੋਪਟ ਹੈ, ਗੁਰੂ ਨਾਨਕ ਦਾ ਸਿੱਖ। ਸੋ ਇਸ ਪ੍ਰਕਾਰ ਭਾਈ ਤਾਰੂ ਸਿੰਘ ਜੀ ਵਰਗੇ ਖੋਪਰ ਉਤਾਰ ਦਿੱਤਾ ਗਿਆ। ਜੇ ਹੋਰ ਜ਼ਿਕਰ ਕਰਨਾ ਹੈ ਤੇ ਬਾਬਾ ਦੀਪ ਸਿੰਘ ਜੀ, ਉਹਨਾਂ ਨੇ ਵੇਖਿਆ ਬੇਅਦਬੀ ਹੋ ਰਹੀ ਹੈ ਗੁਰੂ ਘਰ ਦੀ, ਜ਼ਾਲਮ ਬੇਅਦਬੀ ਕਰ ਰਹੇ ਨੇ, ਨਹੀਂ ਰੁਕ ਪਾਏ। ਹਾਲਾਂਕਿ ਆਪਣਾ ਸ਼ੀਸ਼ ਜਿਹੜਾ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਪਣ ਕਰਨਾ ਪਿਆ ਉਹਨਾਂ ਨੂੰ, ਸ਼ਹਾਦਤ ਦਾ ਜਾਮ ਉਹਨਾਂ ਨੂੰ ਵੀ ਪੀਣਾ ਪਿਆ, ਪਰ ਗੁਰੂ ਘਰ ਦੀ ਬੇਅਦਬੀ ਉਹ ਸਹਾਰ ਨਹੀਂ ਸਕੇ।
ਇਸੇ ਪ੍ਰਕਾਰ ਜੇ ਆਪਾਂ ਹੋਰ ਅੱਗੇ ਸਦੀ ਵਿੱਚ ਆਉਂਦੇ, ਗੁਰੂ ਪਿਆਰਿਆਂ ਨੇ ਗੁਰੂ ਧਾਮਾਂ ਨੂੰ ਆਜ਼ਾਦ ਕਰਨ ਵਾਸਤੇ ਬੜੇ ਮੋਰਚੇ ਖੋਲ੍ਹੇ ਨੇ। ਭਾਈ ਲਛਮਣ ਸਿੰਘ ਧਾਰੋਵਾਲ, ਤਿਨਾਂ ਨੂੰ ਜੰਡ ਦੇ ਨਾਲ ਬੰਨ੍ਹ ਕੇ ਸਾੜਿਆ ਗਿਆ। ਨਨਕਾਣਾ ਸਾਹਿਬ ਦਾ ਸਾਕਾ, ਜੈਤੋ ਦਾ ਮੋਰਚਾ, ਚਾਬੀਆਂ ਦਾ ਮੋਰਚਾ ਇਤਿਆਦਿਕ ਬੜੇ ਮੋਰਚੇ ਲੱਗੇ, ਜਿਸ ਵਿੱਚ ਗੱਲ ਕੀ ਸੀ, ਅਸੀਂ ਆਪਣੇ ਸਿਧਾਂਤ ਤੋਂ ਪਰੇ ਨਹੀਂ ਹਟ ਸਕਦੇ, ਤੁਸੀਂ ਆਪਣੇ ਅਧੀਨ ਸਾਨੂੰ ਨਹੀਂ ਲੈ ਕੇ ਆ ਸਕਦੇ, ਜੋ ਮਰਜ਼ੀ ਕਰ ਲਓ। ਤੇ ਜੇ ਸਮਾਂ ਇਹ ਆਉਂਦਾ ਹੈ ਤੇ ਇੱਥੇ ਵੀ ਹਕੂਮਤ ਇਹ ਚਾਹੁੰਦੀ ਹੈ ਕਿ ਸਾਡੀ ਗੱਲਬਾਤ ਹੋਵੇ। ਕਾਰਨ ਸਭ ਤੋਂ ਵੱਡਾ ਇਹ ਹੈ, ਮੈਂ ਪਿਛਲੇ ਦੀਵਾਨਾਂ ਤੋਂ ਇਹੋ ਹੀ ਬੇਨਤੀ ਕਰਦਾ ਕਰਦਾ ਆ ਰਿਹਾ ਹਾਂ ਕਿ ਜਿਹੜੀ ਸਮੇਂ ਦੀ ਹਕੂਮਤ ਹੈ, ਇਹਨੂੰ ਆਪਣੇ ਆਪ ਤੇ ਮਾਣ ਬੜਾ ਹੈ, ਹੰਕਾਰ ਬੜਾ ਹੈ। ਉਹ ਨਹੀਂ ਚਾਹੁੰਦੀ ਕਿ ਕੋਈ ਵੀ ਜਿਹੜਾ ਹੈ ਅਕਾਲ ਤਖਤ ਤੇ ਜਾ ਕੇ ਆਪਣੀ ਫਰਿਆਦ ਸੁਣਾਵੇ। ਉਹ ਨਹੀਂ ਸੀ ਚਾਹੁੰਦੀ ਕਿ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਤਿੰਨਾਂ ਕੋਲ ਜਾ ਕੇ ਜਿਹੜਾ ਆਪਣੀ ਫਰਿਆਦ ਰੱਖੇ ਤੇ ਉਹ ਫਰਿਆਦ ਤਤਛਣ ਵਿੱਚ ਜਿਹੜਾ ਹੈ ਪ੍ਰਵਾਨ ਹੋ ਕੇ ਤੇ ਉੱਤੇ ਕੰਮ ਵੀ ਹੁੰਦਾ ਸੀ। ਇਹ ਗੱਲਾਂ ਚੁੱਭਦੀਆਂ ਸੀ ਉਹਨਾਂ ਨੂੰ ਕਿ ਜੋ ਫੈਸਲਾ ਅਸੀਂ ਨਹੀਂ ਕਰ ਪਾਉਂਦੇ, ਇਹ ਤੇ ਥੋੜ੍ਹੇ ਹੀ ਕਹਿ ਲਓ ਕਿ ਸਮੇਂ ਵਿੱਚ ਸਾਰਾ ਕਾਰਜ ਕਰ ਦਿੰਦੇ ਨੇ। ਉਹ ਕਿਸੇ ਧੀ ਭੈਣ ਨੂੰ ਛਡਾਉਣਾ ਹੋਵੇ ਕਿਸੇ ਦੇ ਚੰਗੁਲ ਦੇ ਵਿੱਚੋਂ, ਕਿਸੇ ਨੂੰ ਨਿਆਂ ਦਿਵਾਉਣਾ ਹੋਵੇ, ਇਤਿਆਦਿਕ ਬੜਾ ਕੁਝ ਹੈ। ਇਹ ਚੀਜ਼ਾਂ ਉਹਨਾਂ ਨੂੰ ਜਿਹੜਾ ਚੰਗੀਆਂ ਨਹੀਂ ਸੀ ਲੱਗ ਰਹੀਆਂ ਕਿ ਸਾਡੀ ਸਰਕਾਰ ਸਾਡੇ ਕੋਲ ਕੋਈ ਨਾ ਆ ਕੇ ਇਹਨਾਂ ਕੋਲ ਜਾ ਰਿਹਾ ਹੈ। ਨਫ਼ਰਤ ਵੀ ਇੱਕ ਪ੍ਰਕਾਰ ਦੀ। ਜਿਹੜੇ ਲੋਕ ਸੰਤ ਬਾਬਾ ਜਰਨੈਲ ਸਿੰਘ ਤੇ ਹੋਰ ਸਿੰਘਾਂ ਨੂੰ ਅਸਲ ਦੇ ਵਿੱਚ ਅੱਜ ਵੀ ਆਤੰਕਵਾਦੀ ਕਹਿੰਦੇ ਨੇ ਨਾ, ਉਹ ਅਸਲ ਦੇ ਵਿੱਚ ਆਪਣੇ ਆਪ ਦੇ ਵਿੱਚ ਝਾਤ ਮਾਰ ਕੇ ਵੇਖ ਲੈਣ ਕਿ ਜਦੋਂ ਐਸਾ ਕੋਈ ਮਾਹੌਲ ਹੁੰਦਾ ਹੈ ਤੇ ਉਹ ਕਿਵੇਂ ਜਿਹੜਾ ਹੈ ਆਪਣਾ ਰੂਪ ਧਾਰਨ ਕਰਦੇ ਨੇ। ਹਿਸਟਰੀ ਦਾ ਕੋਈ ਪਤਾ ਨਹੀਂ। ਤੇ ਮੈਂ ਆਰੰਭਤਾ ਦੇ ਵਿੱਚ ਬੇਨਤੀ ਕੀਤੀ ਸੀ ਉਸ ਸਮੇਂ, ਕਹਿ ਲਓ ਕਿ ਮੈਂ ਕਈਆਂ ਨਾਲ ਵੀ ਗੱਲਬਾਤ ਕੀਤੀ ਇੱਥੇ ਦਿੱਲੀ ਵਿੱਚ, ਜਿਹੜੇ ਨੌਨ ਸਿੱਖ ਨੇ ਜਾਂ ਫਿਰ ਜਿਹੜਾ ਹੈ ਜ਼ਿਆਦਾ ਜਿਨ੍ਹਾਂ ਦਾ ਕੋਈ ਇੱਧਰਲੇ ਪਾਸੇ ਧਿਆਨ ਨਹੀਂ ਹੈ, ਤੇ ਉਹਨਾਂ ਦਾ ਇਹ ਮੰਨਣਾ ਸੀ ਕਿ ਹਾਂ ਉਸ ਸਮੇਂ ਜਿਹੜਾ ਹੈ ਮਾਹੌਲ ਐਸਾ ਸੀ ਕਿ ਭਾਵੇਂ ਕਿ ਨਿਊਜ਼ ਵਾਲੇ ਨੇ, ਭਾਵੇਂ ਅਖਬਾਰ ਵਾਲੇ ਨੇ, ਉਸ ਸਮੇਂ ਜਿਹੜਾ ਹੈ ਸੰਤ ਬਾਬਾ ਜਰਨੈਲ ਸਿੰਘ ਜੀ ਨੂੰ ਤੇ ਹੋਰ ਸਿੰਘਾਂ ਨੂੰ ਇਹ ਆਤੰਕਵਾਦੀ ਹੀ ਗਿਣਦੇ ਸਨ। ਤੇ ਸਮੇਂ ਦੀ ਹਕੂਮਤ ਨੇ ਜਿਵੇਂ ਅੱਜ ਨਿਊਜ਼ ਚੈਨਲਾਂ ਤੇ ਕਬਜ਼ਾ ਪਾਇਆ, ਉਸ ਸਮੇਂ ਵੀ ਨਿਊਜ਼ ਜੋ ਵੀ ਦਿਖਾਉਂਦੀ ਹੈ ਉਹ ਅਸਲ ਦੇ ਵਿੱਚ ਸੱਚ ਕਰਕੇ ਮੰਨਿਆ ਜਾਂਦਾ ਹੈ ਕਿ ਹਾਂ, ਇਹੋ ਹੀ ਅਖੀਰੀ ਸੱਚ ਹੈ ਜੀ ਜੋ ਇਹ ਦਿਖਾ ਰਹੇ ਨੇ, ਹਾਲਾਂਕਿ ਹੁੰਦਾ ਨਹੀਂ। ਤੇ ਜੇ ਅੱਜ ਦੇ ਸਮੇਂ ਦੀ ਗੱਲ ਕਰੀਏ ਛੇ ਜੂਨ ਦੀ, ਸਾਰਾ ਦਿਨ ਕਹਿ ਲਓ ਕਿ ਗੋਲੀਬਾਰੀ ਚੱਲਦੀ ਰਹੀ ਹੈ। ਇੱਥੋਂ ਤੱਕ ਵੀ ਜ਼ਿਕਰ ਮੈਂ ਪੜ੍ਹਿਆ ਕਿ ਕਈਆਂ ਨੂੰ ਜਿਹੜਾ ਹੈ ਕਹਿ ਲਓ ਬੀਬੀਆਂ, ਬੱਚੇ, ਬਜ਼ੁਰਗ, ਕਿਉਂਕਿ ਇਹ ਜਦੋਂ ਕਾਫੀ ਜਗ੍ਹਾ ਤੇ ਕਾਬਜ਼ ਹੋ ਗਏ ਨਾ, ਇਹਨਾਂ ਨੇ ਸਾਰਿਆਂ ਕਹਿ ਲਓ ਸੰਗਤਾਂ ਨੂੰ, ਜੋ ਵੀ ਸ਼ਰਧਾਲੂ ਆਏ ਸਨ, ਉਹਨਾਂ ਨੂੰ ਪਰਿਕਰਮਾ ਦੇ ਵਿੱਚ ਬਿਠਾ ਲਿਆ। ਧੁੱਪ ਚੜ੍ਹੀ ਹੋਈ ਹੈ, ਫਰਸ਼ ਤਪ ਰਿਹਾ ਹੈ, ਸਾਹਮਣੇ ਕਹਿ ਲਓ ਕਿ ਸਰੋਵਰ ਜਲ ਨਾਲ ਭਰਿਆ ਹੋਇਆ ਹੈ, ਪਰ ਉਹ ਜਲ ਹੁਣ ਜਲ ਨਹੀਂ ਹੈ, ਖੂਨ ਦੇ ਨਾਲ ਭਰਿਆ ਹੋਇਆ ਹੈ, ਲਾਲ ਸੁਰਖ ਹੋਇਆ ਪਿਆ। ਤੇ ਇਧਰੋਂ ਕਹਿ ਲਓ ਕਿ ਹਰ ਇੱਕ ਜਗ੍ਹਾ ਤੇ ਜਿੱਥੇ ਵੀ ਇਹਨਾਂ ਨੂੰ ਸ਼ੱਕ ਪੈਂਦਾ ਹੈ, ਇਹ ਗੋਲਾ ਸੁੱਟ ਦਿੰਦੇ ਨੇ, ਇਹ ਗੋਲੀਬਾਰੀ ਕਰ ਦਿੰਦੇ ਨੇ, ਇਹ ਗੋਲੀਆਂ ਚਲਾ ਦਿੰਦੇ ਨੇ, ਤੇ ਕਾਫੀ ਸਿੰਘਾਂ ਦੀ ਸ਼ਹਾਦਤ ਹੋ ਗਈ। ਤੇ ਜਿਹੜੇ ਪਰਿਕਰਮਾ ਦੇ ਵਿੱਚ ਬੈਠੇ ਸੀ ਉਹ ਵਿਚਾਰੇ ਉੱਦਾਂ ਬੈਠੇ ਸੀ, ਨਿਹੱਥੇ ਸਨ, ਕੋਈ ਉਹਨਾਂ ਕੋਲ ਸ਼ਸਤਰ ਨਹੀਂ, ਕੋਈ ਕੁਛ ਨਹੀਂ। ਪਰ ਹੋਇਆ ਕਿ ਇੱਕ ਪਾਸਿਓਂ ਬੰਬ ਆਇਆ, ਉਹਨਾਂ ਤੇ ਡੇਗਾ ਤੇ ਉਹ ਬਾਕੀ ਫਿਰ ਲੱਭੇ ਨਹੀਂ ਕਿ ਕਿੱਥੇ ਗਏ, ਚਿਥੜੇ ਉੱਡ ਗਏ ਕਹਿ ਲਓ। ਉਹਨਾਂ ਸ਼ਰਧਾਲੂਆਂ ਨੂੰ ਵੀ ਕਹਿ ਲਓ ਇਹਨਾਂ ਜ਼ਾਲਮਾਂ ਨੇ ਬੰਬ ਦੇ ਨਾਲ ਉਡਾ ਦਿੱਤਾ। ਸਮਾਂ ਰਾਤਰੀ ਦਾ ਆਇਆ, ਕੀਰਤਨ ਹੋ ਰਿਹਾ ਸੀ, ਕਿਉਂਕਿ ਜੋ ਰੂਟੀਨ ਸੀ ਅਸਲ ਦੇ ਵਿੱਚ ਉਹ ਨਹੀਂ ਸੀ ਚਾਹੁੰਦੇ ਗੁਰੂ ਕੇ ਪਿਆਰੇ ਕਿ ਟੁੱਟਣ। ਤੇ ਇਸੇ ਕਹਿ ਲਓ ਕਿ ਵਕਤ ਛੇ ਜੂਨ ਨੂੰ ਹੀ ਰਾਗੀ ਸਿੰਘ ਜੋ ਕੀਰਤਨ ਕਰ ਰਹੇ ਸਨ, ਉਹਨਾਂ ਤੇ ਜਿਹੜਾ ਗੋਲੀ ਵੱਜੀ ਹੈ ਉਹ ਉਸ ਜਗ੍ਹਾ ਤੇ ਕਹਿ ਲਓ ਸ਼ਹੀਦ ਹੋ ਗਏ ਨੇ ਕੀਰਤਨ ਕਰਦਿਆਂ ਹੋਇਆਂ। ਇੱਕ ਗੋਲੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਦੇ ਵਿੱਚ ਵੱਜੀ, ਜੋ ਕਿ ਅੱਜ ਵੀ ਦਰਸ਼ਨ ਕਰਵਾਏ ਜਾਂਦੇ ਨੇ। ਇਸ ਗੱਲ ਨੂੰ ਕਹਿ ਲਓ ਕਿ ਜ਼ਾਹਰ ਕੀਤਾ ਜਾਂਦਾ ਹੈ ਕਿ ਜ਼ਾਲਮਾਂ ਨੇ ਇੰਨਾ ਕੁਝ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ ਵੀ ਗੋਲੀਆਂ ਚਲਾਈਆਂ। ਇਹ ਮੱਸੇ ਰੰਗੜ ਤੋਂ ਘੱਟ ਹੋ ਗਿਆ ਕਿਤੇ।
ਇਹਨਾਂ ਤੇ ਬਹੁਤ ਵਧੀਕੀ ਕੀਤੀ ਅਗਲਿਆਂ ਨੇ। ਇਸ ਪ੍ਰਕਾਰ ਕਹਿ ਲਓ ਕਿ ਸਾਰਾ ਦਿਨ ਗੋਲਾ ਬਾਰੂਦ ਜਿਹੜਾ ਸੁੱਟਿਆ ਗਿਆ, ਅਖੀਰ ਜ਼ਬਰ ਤੇ ਜ਼ੁਲਮ ਦਾ ਟਾਕਰਾ ਕਰਦਿਆਂ ਹੋਇਆਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਭਾਈ ਅਮਰੀਕ ਸਿੰਘ ਜੀ, ਜਨਰਲ ਸੁਬੇਗ ਸਿੰਘ ਜੀ ਇਤਿਆਦਿ ਗੁਰੂ ਕੇ ਪਿਆਰੇ ਜਿਨ੍ਹਾਂ ਨੇ ਸ਼ਹਾਦਤ ਦਾ ਜਾਮ ਪੀ ਲਿਆ, ਭਾਵ ਸ਼ਹੀਦ ਹੋ ਗਏ। ਤੇ ਉਸ ਸਮੇਂ ਕਹਿ ਲਓ ਕਿ ਦ੍ਰਿਸ਼ ਜਿਹੜਾ ਸੀ ਉਹ ਵੇਖਿਆ ਨਹੀਂ ਸੀ ਜਾਂਦਾ। ਜਿਹੜਾ ਵੀ ਆ ਕੇ ਵੇਂਹਦਾ ਸੀ ਭੁੱਬਾਂ ਮਾਰ ਕੇ ਰੋਂਦਾ ਸੀ। ਗਰਮੀ ਦਾ ਮੌਸਮ ਹੈ, ਦੂਸਰੇ ਪਾਸੇ ਜਿਹੜਾ ਹੈ ਜੋ ਕਹਿ ਲਓ ਕਿ ਸਰੀਰ ਮ੍ਰਿਤਕ ਤੌਰ ਤੇ ਪਏ ਹੋਏ ਨੇ, ਉਹ ਹੌਲੀ ਹੌਲੀ ਫੁੱਲਣੇ ਸ਼ੁਰੂ ਹੋਏ ਨੇ, ਉਹਨਾਂ ਦੇ ਵਿੱਚੋਂ ਸਮੈਲ ਆਉਣੀ ਸ਼ੁਰੂ ਹੋਈ ਹੈ। ਹਰ ਪਾਸੇ ਮਾਹੌਲ ਕਹਿ ਲਓ ਕਿ ਬੜਾ ਬੁਰਾ ਸੀ। ਇੱਥੋਂ ਤੱਕ ਜ਼ਾਲਮਾਂ ਨੇ ਇਹ ਨਹੀਂ ਕਿ ਹਾਂ ਜਿਹੜੇ ਅੰਦਰ ਨੇ ਉਹਨਾਂ ਤੱਕ ਸੀਮਿਤ ਰਹੇ ਨੇ, ਇਹਨਾਂ ਨੇ ਬਾਹਰੋਂ ਵੀ ਬੁਲਾਇਆ ਸੰਗਤਾਂ ਨੂੰ। ਕਿਵੇਂ? ਸੱਤ ਹਜ਼ਾਰ ਦੇ ਕਰੀਬ, ਪਹਿਲਾਂ ਤੇ ਥੋੜ੍ਹੇ ਭੇਜੇ ਸਨ, ਹੁਣ ਸੱਤ ਹਜ਼ਾਰ ਦੇ ਕਰੀਬ ਆਪਣੇ ਮੁਖਬਰਾਂ ਨੂੰ ਬਾਣਾ ਪਵਾਇਆ ਗਿਆ, ਤਿਆਰ ਬਰ ਤਿਆਰ ਕੀਤਾ ਗਿਆ ਕਿ ਇੰਜ ਲੱਗਣ ਕਿ ਹਾਂ ਇਹ ਅਸਲ ਦੇ ਵਿੱਚ ਗੁਰੂ ਕੇ ਸਿੰਘ ਹੀ ਨੇ। ਦਸਤਾਰਾਂ ਸਜਾਈਆਂ ਗਈਆਂ, ਕਿਰਪਾਨਾਂ ਜਿਹੜੀਆਂ ਨੇ ਇੱਕ ਇੱਕ ਫੁੱਟ ਵਾਲੀਆਂ ਕਹਿ ਲਓ ਕਿ ਉਹ ਪਵਾਈਆਂ ਗਈਆਂ ਨੇ, ਤੇ ਉਹ ਪਵਾ ਕੇ ਤੇ ਫਿਰ ਘਰਾਂ ਘਰਾਂ ਵਿੱਚ ਭੇਜਿਆ ਗਿਆ ਸੱਤ ਹਜ਼ਾਰ ਲੋਕਾਂ ਨੂੰ ਕਿ ਜਾਓ ਜਾ ਕੇ ਤੁਸੀਂ ਕਹੋ ਕਿ ਸੰਤ ਬਾਬਾ ਜਰਨੈਲ ਸਿੰਘ ਉਹ ਪਾਕਿਸਤਾਨ ਚਲੇ ਗਏ ਨੇ ਤੇ ਤੁਹਾਨੂੰ ਜਿਹੜਾ ਹੋਕਾ ਦੇ ਕੇ ਗਏ ਨੇ ਕਿ ਤੁਸੀਂ ਆ ਕੇ ਇੱਥੇ ਰੱਖਿਆ ਕਰੋ। ਐਸੀ ਅਫਵਾਹ ਜਿਹੜੀ ਹੈ ਉਸ ਸਮੇਂ ਫੈਲਾਈ ਗਈ। ਹਾਲਾਂਕਿ ਸੰਤ ਜੀ ਉਸ ਸਮੇਂ ਜਿਹੜਾ ਹੈ ਗੁਰੂ ਦਰਬਾਰ ਦੇ ਅੰਦਰ ਹੀ ਸਨ, ਅਕਾਲ ਤਖਤ ਦੇ ਅੰਦਰ ਹੀ ਸਨ, ਪਰ ਇਹ ਅਫਵਾਹ ਉਡਾਈ ਗਈ। ਹੁਣ ਸੰਗਤਾਂ ਜਦੋਂ ਇਹ ਗੱਲ ਸੁਣਦੀਆਂ ਨੇ ਕਿ ਇੰਨਾ ਕੁਝ ਹੋਇਆ, ਤੁਰ ਪਈਆਂ। ਇਹਨਾਂ ਦੀ ਵਿਉਂਤ ਕੀ ਸੀ ਕਿ ਜਿੱਥੋਂ ਵੀ ਸੰਗਤਾਂ ਸ਼ਰਧਾਲੂ ਆਉਣ, ਤੁਸੀਂ ਜਿਹੜਾ ਪਹਿਲਾਂ ਉੱਥੇ ਕੁੱਟਮਾਰ ਕਰਨੀ ਹੈ ਡਾਂਗਾਂ ਦੇ ਨਾਲ, ਫਿਰ ਇਹਨਾਂ ਨੂੰ ਅੱਗੇ ਭੇਜਣਾ ਤੇ ਅਗਲੀ ਫੌਜ ਜਿਹੜੀ ਹੈ ਜਿਹਨੇ ਘੇਰਾਬੰਦੀ ਕੀਤੀ ਹੈ ਦਰਬਾਰ ਸਾਹਿਬ ਦੀ, ਫਿਰ ਉਹ ਕੁੱਟਮਾਰ ਕਰੇਗੀ ਤੇ ਫਿਰ ਇਹਨਾਂ ਨੂੰ ਅਸੀਂ ਵਾਪਸ ਭੇਜਾਂਗੇ, ਅੰਦਰ ਨਹੀਂ ਜਾਣ ਦਿੰਦੇ। ਬੜਾ ਕੁਝ ਕੀਤਾ ਗਿਆ। ਹੋਰ ਗੁਰੂ ਧਾਮਾਂ ਦੇ ਵਿੱਚ ਵੀ ਇਹਨਾਂ ਨੇ ਬੜੇ ਅਟੈਕ ਕਰਵਾਏ।
ਸੋ ਇਤਿਹਾਸ ਬਹੁਤ ਹੈ ਕਿ ਅਸੀਂ ਸੰਖੇਪ ਵਿੱਚ ਉਹਨਾਂ ਸ਼ਹੀਦਾਂ ਸਿੰਘਾਂ ਨੂੰ ਕੇਵਲ ਯਾਦ ਕੀਤਾ ਹੈ ਕਿ ਜਿਨ੍ਹਾਂ ਨੇ ਅਸਲ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਸਿਧਾਂਤ ਨੂੰ ਕਾਇਮ ਰੱਖਿਆ। ਗੁਰੂ ਧਾਮਾਂ ਦੀ ਜੋ ਬੇਅਦਬੀ ਹੋ ਰਹੀ ਸੀ ਉਹਨੂੰ ਰੋਕਣ ਵਾਸਤੇ ਬੜੇ ਤਤਪਰ ਰਹੇ ਨੇ, ਇੱਥੋਂ ਤੱਕ ਕਿ ਸ਼ਹਾਦਤਾਂ ਵੀ ਹੋ ਗਈਆਂ ਤੇ ਉਹਨਾਂ ਸ਼ਹਾਦਤਾਂ ਨੂੰ ਅਸੀਂ ਨਮਨ ਕਰਦੇ ਹਾਂ, ਨਮਸਕਾਰ ਕਰਦੇ ਹਾਂ।